ਹਾਂ ਤੁਹਾਡੇ ਦਿਮਾਗ ਦਾ ਟੈਸਟ, ਹੱਸ-ਹੱਸ ਕੇ ਪਾਗਲ ਕਰਨ ਵਾਲੀਆਂ ਪਹੇਲੀਆਂ। ਪਹਿਲੀ ਪਹੇਲੀ, ਉਹ ਕਿਹੜੀ ਚੀਜ਼ ਹੈ ਜਿਹੜੀ ਛੇਕਾਂ ਨਾਲ ਭਰੀ ਹੁੰਦੀ ਹੈ ਅਤੇ ਫਿਰ ਵੀ ਉਸ ਵਿੱਚ ਪਾਣੀ ਹੁੰਦਾ ਹੈ? ਉਹ ਸਹੀ ਜਵਾਬ ਹੈ ਜੀ ਸਪੰਜ, ਜਿਸ ਵਿੱਚ ਕਿੰਨੇ ਛੇਕ ਹੁੰਦੇ ਹਨ ਪਰ ਫਿਰ ਵੀ ਉਸ ਵਿੱਚ ਪਾਣੀ ਰਹਿੰਦਾ ਹੈ। ਦੂਸਰੀ ਪਹੇਲੀ, ਜਦੋਂ ਮੈਂ ਜਵਾਨ ਹੁੰਦਾ ਹਾਂ ਤਾਂ ਮੈਂ ਲੰਬਾ ਹੁੰਦਾ ਹਾਂ, ਜਦੋਂ ਮੈਂ ਬੁੱਢਾ ਹੁੰਦਾ ਹਾਂ ਤੇ ਮੈਂ ਛੋਟਾ ਹੁੰਦਾ ਹਾਂ। ਇਸ ਦਾ ਸਹੀ ਜਵਾਬ ਹੈ ਮੋਮਬੱਤੀ। ਜਦੋਂ ਅਸੀਂ ਉਸ ਨੂੰ ਲਿਆਉਂਦੇ ਹਾਂ ਤਾਂ ਉਹ ਕਿੱਡੀ ਲੰਬੀ ਹੁੰਦੀ ਹੈ, ਜਦੋਂ ਜਗਾ ਦਿੰਦੇ ਹਾਂ ਤਾਂ ਉਹ ਪਿਘਲ ਕੇ ਛੋਟੀ ਹੋ ਜਾਂਦੀ ਹੈ। ਤੀਸਰਾ ਪਹੇਲੀ, ਦਾਦਾ ਜੀ ਸੈਰ ਕਰਨ ਗਏ ਅਤੇ ਮੀਂਹ ਪੈਣ ਲੱਗ ਪਿਆ। ਛਤਰੀ ਭੁੱਲ ਗਏ ਅਤੇ ਉਹਨਾਂ ਕੋਲ ਟੋਪੀ ਨਹੀਂ ਸੀ। ਜਦੋਂ ਉਹ ਘਰ ਪਹੁੰਚੇ ਤਾਂ ਕੱਪੜੇ ਗਿੱਲੇ ਸਨ, ਪਰ ਉਹਨਾਂ ਦੇ ਸਿਰ ਦਾ ਇੱਕ ਵੀ ਵਾਲ ਗਿੱਲਾ ਨਹੀਂ ਸੀ। ਇਹ ਕਿਵੇਂ ਸੰਭਵ ਹੈ? ਸੋਚੋ। ਇਸ ਦਾ ਸਹੀ ਜਵਾਬ ਹੈ ਕਿਉਂਕਿ ਦਾਦਾ ਜੀ ਗੰਜੇ ਸਨ। ਪੰਜਵਾਂ ਸਵਾਲ, ਉਹ ਕਿਹੜੀ ਚੀਜ਼ ਹੈ ਜਿੱਥੇ ਸ਼ਹਿਰ ਹਨ ਪਰ ਘਰ ਨਹੀਂ, ਜੰਗਲ ਹਨ, ਰੁੱਖ ਹਨ, ਨਦੀਆਂ ਹਨ, ਪਰ ਪਾਣੀ ਨਹੀਂ? ਇਸ ਦਾ ਸਹੀ ਜਵਾਬ ਹੈ ਨਕਸ਼ਾ, ਜਿਸ ਤੋਂ ਬਿਨਾਂ ਕੁਝ ਵੀ ਨਹੀਂ ਹੋ ਸਕਦਾ। ਛੇਵਾਂ ਸਵਾਲ, ਉਹ ਕਿਹੜੀ ਚੀਜ਼ ਹੈ ਜਿਸ ਦੇ ਕੋਲ ਇੱਕ ਅੰਗੂਠਾ ਅਤੇ ਚਾਰ ਉਂਗਲਾਂ ਹਨ, ਪਰ ਉਹ ਜਿੰਦਾ ਨਹੀਂ ਹੈ? ਸੋਚੋ। ਇਸ ਦਾ ਸਹੀ ਜਵਾਬ ਹੈ ਜੀ ਦਸਤਾਨੇ, ਜਿਸ ਦੇ ਇੱਕ ਅੰਗੂਠਾ ਅਤੇ ਚਾਰ ਉਂਗਲਾਂ ਹਨ। ਅੱਠਵਾਂ ਸਵਾਲ, ਉਹ ਕਿਹੜੀ ਚੀਜ਼ ਹੈ ਜਿਸ ਨੂੰ ਇਸਤੇਮਾਲ ਕਰਨ ਤੋਂ ਪਹਿਲਾਂ ਤੋੜਨਾ ਪੈਂਦਾ ਹੈ? ਸੋਚੋ ਜੀ ਸੋਚੋ। ਉਹ ਚੀਜ਼ ਆਂਡਾ ਹੈ, ਜਿਸ ਨੂੰ ਅਸੀਂ ਫੋੜੇ ਬਿਨਾਂ ਬਣਾ ਨਹੀਂ ਸਕਦੇ। ਇਸ ਕਰਕੇ ਇਸ ਦਾ ਸਹੀ ਜਵਾਬ ਹੈ ਆਂਡਾ। ਨੌਵਾਂ ਸਵਾਲ, ਮੇਰੇ ਕੋਲ ਖੰਭ ਨਹੀਂ ਹਨ ਪਰ ਮੈਂ ਉੱਡ ਸਕਦਾ ਹਾਂ ਅਤੇ ਮੇਰੀਆਂ ਅੱਖਾਂ ਨਹੀਂ ਹਨ ਪਰ ਮੈਂ ਉੱਡ ਸਕਦਾ ਹਾਂ।
ਇਸ ਦਾ ਸਹੀ ਜਵਾਬ ਹੈ ਬੱਦਲ, ਜੋ ਅਸਮਾਨ ਤੇ ਬਿਨਾਂ ਖੰਭਾਂ ਤੋਂ, ਅੱਖਾਂ ਤੋਂ ਉੱਡ ਸਕਦੇ ਹਨ। 10ਵਾਂ ਸਵਾਲ, ਮੇਰੀਆਂ ਟਾਹਣੀਆਂ ਹਨ ਪਰ ਕੋਈ ਫਲ ਨਹੀਂ, ਤਣਾ ਜਾਂ ਪੱਤੇ ਨਹੀਂ, ਸੋਚੋ। ਇਸ ਦਾ ਸਹੀ ਜਵਾਬ ਹੈ ਜੀ ਬੈਂਕ। ਇਸ ਦੀਆਂ ਕਿੰਨੀਆਂ ਸ਼ਾਖਾਵਾਂ ਹੁੰਦੀਆਂ ਹਨ?